ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਵੱਡੀਆਂ-ਵੱਡੀਆਂ ਸਾਜਸ਼ਾ ਕੀਤੀਆਂ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ ਮੈਂ ਆਮ ਆਦਮੀ ਪਾਰਟੀ ਦਾ ਸੋਕਸਮੈਨ ਵੀ ਹਾਂ ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ ਹਤਵਾ ਦਾ ਵਿਕਟਮ ਵੀ ਹਾਂ ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ ਮੇਰੇ ਪਿੰਡ ਦੇ ਜਗਦੇਕਲਾ ਪਿੰਡ ਦੇ ਕਰੀਬ 25 ਬੰਦੇ ਉਹਦੇ ਇਸ ਅਤਵਾਦੀ ਅੱਗ ਵਿੱਚ ਸੜ ਗਏ ਜਿਹੜੀ ਅਤਵਾਦੀ ਅੱਗ ਜਿਹੜੀ ਆ ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸ਼ਾਸਨ ਕਰਕੇ ਪੰਜਾਬ ਦੇ ਵਿੱਚ ਬਾਲੀ ਸੀਗੀ ਉਹ ਸਭ ਪੁਰਾਣੇ ਲੋਕਾਂ ਨੂੰ ਚੇਤਾ ਹਊਗਾ ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹਊਗਾ ਜਦੋਂ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਸਰਦਾਰ ਦੋਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ ਉਹ ਧਿਲਵਾਂ ਦੇ ਦੇੜੇ ਇੱਕ ਬੱਸ ਵਿੱਚੋਂ ਇੱਕ ਫਿਰਕੇ ਦੇ ਲੋਕਾਂ ਨੂੰ ਲਾ ਕੇ ਕਤਲ ਕੀਤਾ ਗਿਆ ਇਹ ਜਦੋਂ ਤੁਸੀਂ ਸਾਦੀਆ ਕੜੀਆਂ ਜੋੜੋਗੇ ਛੇ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿਦਾਂ ਤਬਾਹ ਕੀਤਾ ਉਹ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚ ਤੱਕੜ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਨਹੀਂ ਜਦੋਂ ਦਰਵਾਦਾ ਸਿੰਘ ਮੁੱਖ ਮੰਤਰੀ ਸੀਗੇ ਸ਼ਾਇਦ ਮੈਂ ਗਲਤ ਨਾ ਬੋਲਦਾ ਬੀਬੀ ਪੱਠਲ ਜੀ ਉਸ ਸਮੇਂ ਉਹਨਾਂ ਦੀ ਕੈਬਨ ਦਾ ਐਸਾ ਸੀਗੇ ਅਰਬਿੰਦਵਾਜੇ ਤੱਕ ਚੇਤਾ ਸੀ ਕਾਲਜ ਪੜਦੇ ਸੀਗੇ ਉਸ ਕਾਂਡ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਆਰਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਦਾ ਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਬਜ਼ਾ ਚੜਨਾ ਸ਼ੁਰੂ ਹੋਇਆ ਜਿਹੜਾ ਅੱਜ ਵਾਧਾ ਵਾਧਾ ਕਿੱਥੇ ਵੱਧ ਗਿਆ ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਨੇ ਆਪਣੀ ਗੱਦੀ ਵਾਸਤੇ ਕੱਲੇ ਪਠੱਲ ਦਾ ਬਿਆਨ ਨਹੀਂ ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ ਉਹ ਕਹਿੰਦੇ ਬਈ ਜਦੋਂ ਕਾਂਗਰਸ ਐਮਪੀ ਸੀਗਾ ਮੈਂ 25 ਮੁੰਡਿਆਂ ਨੂੰ ਸਿਲੰਡਰ ਕਰਾਇਆ ਸੀਗਾ ਬਾਦੋਂ 25 ਦੇ 25 ਮੁੰਡੇ ਮਾਰ ਦਿੱਤੇ ਗਏ ਉਹ ਉਹਨਾਂ ਵਿੱਚ ਇਤਹਾਹਾ ਹੋੜਾ ਆ ਉਹ ਅੱਜ ਤੱਕ ਨਹੀਂ ਬੋਲੇ ਹੋਰ ਜੇਤਾ ਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਦਾ ਸੀ ਉਹ ਮਾਰ ਦਿੱਤੇ ਗਏ ਸਰ ਸਾਡੇ ਪੁੱਤ ਜਿਹੜੇ ਆ ਗੱਜ ਦਾ ਮੂਲੀ ਆਂਕੂ ਬਰਵਾ ਦਿੱਤੇ ਇਹ ਗੱਜ ਮੂਲੀ ਸਭ ਦੇ ਸਾਡੇ ਪੁੱਤਾਂ ਨੂੰ ਕੱਟੁੰਦੇ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ ਉਹਨਾਂ ਮੁੰਡਿਆਂ ਦਾ ਨਾਂ ਕਿੱਥੇ ਗਏ ਪਤਾ ਨਹੀਂ ਉਹਨਾਂ ਦੇ ਮਾਪੇ ਅੱਜ ਤੱਕ ਦੀਖਦੇ ਹੋਣਗੇ ਕਾਂਗਰਸ ਸਹਜੇ ਸਹਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਆ ਕਿ ਅਸੀਂ ਕੀ ਕਤੂਤਾ ਕੀਤੀਆਂ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਕਿ ਜਦੋਂ 17 ਦੀ ਇਲੈਕਸ਼ਨ ਸੀਗੀ 2017 ਦੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ ਪਹਿਲਾਂ 14 ਦੀ ਲੋਕ ਸਭਾ ਵਿੱਚ ਹੋਈ ਫਿਰ 17 ਵਿੱਚ ਹੋਈ ਜਦੋਂ ਆਮ ਅਖਬਾਰਾਂ ਦੇ ਵਿੱਚ ਚੰਨ ਲਾਣੇ ਉੱਤੇ ਆਮ ਚੱਚਾ ਸੀਗੀ ਕਿ ਆਮ ਆਦਮੀ ਪਾਰਟੀ 100 ਸੀਟ ਜਿੱਜੂਗੀ ਤੇ ਉਸ ਸਮੇਂ ਮੋੜ ਬੰਬ ਤਬਾਕਾ ਕਰਾਇਆ ਗਿਆ ਤੇ ਕਾਗਦਗਰ ਦੀ ਸਰਕਾਰ ਬਣ ਗਈ ਅੱਜ ਮੈडम ਪੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ ਪੰਜਾਬ ਕਿੱਦਾਂ ਬਦਵਾਕ ਕੀਤਾ ਗਿਆ ਪੰਜਾਬ ਨੂੰ ਕਿੱਦਾਂ ਆਕ ਦੀ ਪੱਟੀ ਦੇ ਵਿੱਚ ਚੋਖਿਆ ਗਿਆ ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚਲਾਣ ਦੇ ਵਿੱਚ ਬੰਬ ਚੱਲਦੇ تھے ਕਿੱਦਾਂ ਬੱਸਾਂ ਚੋਂ ਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਦਿਆ ਕਿੱਦਾਂ ਬੱਸਾਂ ਬਾਜੇ ਹੋੜੀ ਕਹਿੰਦੇ ਆ ਕਿ 32 ਬੰਦ ਬੰਬ ਥੜੇ ਪੰਜਾਬ ਦੇ ਵਿੱਚ ਪਏ ਐਨਾਂ ਨੂੰ ਬੰਬਾਂ ਦਾ ਪਤਾ ਐਨਾਂ ਨੂੰ ਮੁੰਡੇ ਪੇਸ਼ ਕਰਾਉਣ ਦਾ ਪਤਾ ਐਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬ ਤਬਾਕੇ ਖਦਾ ਦੀਏ ਕਾਂਗਰਸ ਇਹ ਪੋਲਟਿਕਸ ਕਰਦੀਦੀ ਇਹਨਾਂ ਨੇ ਆਪਣੇ ਮੂੰਹ ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੋਣ ਸੈਸੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਲਤੂਤਾ ਕੀਤੀ ਹੈ ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਰਵਾਦ ਹੈ ਇਹ ਕਰਵਾਦ ਹੈ ਸਰ ਇਹਨਾਂ ਕਾਂਗਰਸੀਆਂ ਦਾ ਇੱਕ ਕਰਵਾਦ ਹੈ ਕਿ ਕਾਂਗਰਸ ਦੀਆਂ ਐਸੇ ਦਿੱਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਣ ਕਿੱਦਾਂ ਪੰਕ ਕਰਨਾ ਹੈ ਬੰਬ ਕਿੱਦਾਂ ਚੜਾਉਣੇ ਸਰਕਾਰਾਂ ਕਿੱਦਾਂ ਬਣਾਉਣੀ ਆ ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗ ਦਾ ਇਸ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ ਮੈਡਮ ਪਠੱਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿਓ ਉਹ ਦੇਸ਼ ਵਕਤ ਬਾਬਾ ਹੀਰਾ ਸਿੰਘ ਪੱਠਲ ਦੀ ਬੇਟੀ ਹੈ ਇਹ ਸੱਚ ਹੈ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਜੇ ਉਹ ਅਕਾ ਹੀ ਇੱਕ ਦੇਸ਼ ਵਕਤ ਦੀ ਬੇਟੀ ਹੈ ਜੇ ਉਹ ਨੂੰ ਪੰਜਾਬ ਦੇ ਨਾਲ ਕੋ ਮੋਸੀਗਾ ਜੇ ਉਹ ਨੂੰ ਇਸ ਦੇਸ਼ ਦੇ ਨਾਲ ਕੋ ਮੋਸੀਗਾ ਪਹਿਲੀ ਗੱਲ ਤੇ ਇਹ ਨਾਫਸਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਬ ਤਬਾਕੇ ਕੰਨ ਦੀ ਸਲਾਮਤ ਦੇਦੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਦਮ ਪੱਟਲ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਹਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਦਾ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਬਦਵਾਸ ਚ ਉਹ ਜੰਮੀ ਪਲੀ ਹੈ ਤੇ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਸਭ ਦਾ ਕਿ ਆਪਣੇ ਵੱਡੇ-ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਤ ਕਰਕੇ ਰੱਖਤਾ ਵੱਡੇ-ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ ਜਿਦੋਲ ਕੇ ਰੱਖਤਾ ਮੈਦਮ ਪੱਟਲ ਨੇ ਉਹ ਜੇ ਵਾਕਿਆ ਹੈ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਰਾ ਸਿੰਘ ਪੱਠਲ ਦੀ ਧੀ ਐ ਉਹਦੋਂ ਅੱਜ ਉਹਨਾਂ ਅਫਸਾਂ ਦੇ ਹੋਰ ਨਾ ਦੱਸਦੇ ਨੇ ਚਾਹੀਦੇ ਪਹਿਲੀ ਗੱਲ ਤੇ ਉਹਦੋਂ ਦੱਸਣੇ ਚਾਹੀਦੇ ਕਿਉਂ ਵੀ ਦੱਸੇ ਕਿਉਂ ਵੀ ਕੈਪਟਨ ਨੂੰ ਨੰਦ ਸਿੰਘ ਨੇ ਦੱਸਿਆ ਉਹਦੋਂ ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਦਾ ਸੀ ਉਹ ਮੁੰਡੇ ਬਾਅਦ ਦਿੱਤੇ ਗਏ ਅੱਜ ਕੈਪਟਨ ਨੂੰ ਜੱਤਾ ਆ ਗਿਆ ਅੱਜ ਕੈਪਟਨ ਕਹਿੰਦਾ ਵੀ ਤੂੰ ਕਦੇ ਕਦੀ ਨਹੀਂ ਨਹੀਂ ਹੁੰਦੀ ਇੰਨਾ ਲੰਮਾ ਸਮਾਂ 30 ਸਾਲ ਸਖਾਚਾ ਪੀ ਕੇ ਸੌਂਦੇ ਗਏ ਸਾਰੇ ਪੁੱਤਾਂ ਨੂੰ ਯਾਰ ਤੁਸੀਂ ਇਦਾਂ ਬੰਵਾਤਾ ਪੰਜਾਬੀਆਂ ਨੂੰ ਇਦਾਂ ਬੰਵਾਤਾ ਕਦੋਂ ਬੰਦਾ ਕੰਮ ਦੇ ਗਿਆ ਵਾਪਸ ਦੀ ਆ ਕਿਤੇ ਬੰਬ ਚੱਲ ਗਿਆ ਚੌਂਕ ਚ ਕਿਤੇ ਬੰਸ ਦੇ ਇਸ ਕਰਕੇ ਦੋਸਤੋ ਮੈਂ ਵਿਕਟਮ ਆ ਉਹਨਾਂ ਹਾਲਾਤਾਂ ਦਾ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਆਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ ਹੁਣ ਕਿਉਂ ਦੀ ਬੋਲੇ ਕੱਲ ਦੇ ਹੁਣ ਕਿੱਥੇ ਗਏ ਰਾ ਰ ਬ੍ਰਿੰਡ ਐਂਡ ਕੰਪਨੀ ਹੁਣ ਕਿਉਂ ਦੀ ਮੈਡਮ ਮੱਠਲ ਦੇ ਬਿਆਨ ਤੇ ਬੋਲਦੇ ਦੱਸਣ ਕਾਗਜ਼ ਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬਲਾਸ ਕੀਤੇ ਜਾਣ ਤਾਂ ਦਵਾ ਸਰਕਾਰ ਬਣੂਗੀ ਇਹ ਮੇਰਾ ਸਵਾਲ ਹੈ ਇਹਦੇ ਉੱਤੇ ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ ਇਹ ਬਹੁਤ ਸੀਰੀਅਸ ਮੁੱਦਾ ਸਾਬ ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ ਅੱਜ ਕਈ ਇਹਦੇ ਜੇਲ੍ਹਾਂ ਚ ਬੈਠੇ ਆ ਉਹ ਇਹਨਾਂ ਦੀ ਬਦੌਲਤ ਇਹ ਲੋਕ ਇਦਾਂ ਦੀਆਂ ਸਾਡਾ ਵਜਦੇ ਦੇ ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਡਾ ਬਚੀਆਂ ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਡਾ ਬਚੀਆਂ ਇਹ ਸਾਡਾ ਬੇਦਕਾਬ ਹੋਣੀਆਂ ਚਾਹੀਦੀਆਂ ਮਾਨ ਸਾਬ ਨੂੰ ਇਹ ਸਾਡਾ ਬੇਦਕਾਬ ਕਰਨੀਆਂ ਚਾਹੀਦੀਆਂ ਇਹ ਲੋਕ ਆਪ ਗੱਦੀ ਦੇ ਬਾਰੇ ਬਿਆਨ ਕਿਦਾਂ ਦੇ ਦਿੰਦੇ ਆ ਕਿਹੜੀ ਦੇਸ਼ ਭਗਤੀ ਆ ਨਾ ਦੀ ਆ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਲਾਸਤ ਕਰਾਓ ਕੁਰਸੀ ਦੀ ਲਈ ਫਾਇਰਿੰਗ ਕਰਾਓ ਲੋਕਾਂ ਦਾ ਆਮ ਚੈਨ ਜਿਹੜਾ ਉਹਨੂੰ ਤੋੜੋ ਫਿਰਕਿਆਂ ਦੀ ਲੜਾਈ ਕਰਾਓ ਇਹ ਕਾਂਗਰਸ ਨੇ ਪੰਜਾਬ